ਜਦੋਂ ਭੈ ਅੰਦਰ ਬੈਠ ਜਾਂਦਾ ਹੈ, ਇਹ ਇੱਕ ਬਿਮਾਰੀ ਵੀ ਹੈ। ਬੰਦਾ ਡਿਪਰੈਸ਼ਨ ਚਲਾ ਜਾਂਦਾ ਹੈ, ਨਿੱਕੀ ਨਿੱਕੀ ਗੱਲ ਤੋਂ ਡਰਨ ਲੱਗ ਪੈਂਦਾ ਹੈ, ਹਮੇਸ਼ਾ ਨੈਗੇਟਿਵ ਸੋਚਦਾ ਹੈ। ਸੱਚੀ ਮੁੱਚੀ ਵਾਪਰਦਾ ਜੀ, ਉਹ ਇੰਨਾ ਕੁ ਅੰਦਰ ਅਸਰ ਕਰ ਜਾਂਦੀ ਉਹ ਗੱਲ ਕਿ ਭੈ ਅੰਦਰ ਨੂੰ ਹਿੱਲਣ ਨਹੀਂ ਦਿੰਦਾ। ਪਰ ਜਿੱਥੇ ਦੁਨੀਆ ਦਾ ਭੈ ਹੋਵੇਗਾ, ਉਹਦਾ ਅੰਤ ਖੇੜਾ ਨਹੀਂ ਹੋਵੇਗਾ, ਉਹਦਾ ਅੰਤ ਚਿੰਤਾ, ਉਹਦਾ ਅੰਤ ਸੁਸਾਈਡ, ਉਹਦਾ ਅੰਤ ਦੁਨੀਆ ਤੋਂ ਟੁੱਟ ਜਾਣਾ ਹੋਵੇਗਾ। ਜਿੱਥੇ ਵਾਹਿਗੁਰੂ ਜੀ ਦਾ ਭੈ ਆ ਜਾਏਗਾ, ਨਿਰਮਲ ਭਉ ਆ ਜਾਏਗਾ, ਉਹਦਾ ਅਗਲਾ ਸਟੈਪ ਜਿਹੜਾ ਉਹ ਪ੍ਰੇਮ ਹੋਵੇਗਾ। ਜਿੱਥੇ ਪ੍ਰੇਮ ਆ ਜਾਏਗਾ, ਉੱਥੇ ਵਾਹਿਗੁਰੂ ਜੀ ਦਾ ਮਿਲਾਪ ਹੋਵੇਗਾ। ਜਿਸ ਦਿਨ ਤੇਰੇ ਅੰਦਰ ਪਰਮਾਤਮਾ ਦਾ ਭੈ ਪੈਦਾ ਹੋ ਜਾਏਗਾ, ਦੁਨੀਆ ਤੋਂ ਡਰਨ ਵਾਲਿਆ ਤੂੰ ਹਮੇਸ਼ਾ ਪਛਤਾਵੇ 'ਚ ਰਹੇਗਾ, ਅੰਦਰੋਂ ਤੋਖਲੇ 'ਚ ਰਹੇਗਾ। ਜਿੱਦਣ ਰੱਬ ਦਾ ਭੈ ਪੈਦਾ ਹੋ ਗਿਆ, ਯਾਦ ਰੱਖਿਓ, ਉਦੋਂ ਦੁਨੀਆ ਵੱਲੋਂ ਨਿਰਭਉ ਹੋ ਜਾਏਗਾ।